ਗੁਰਾਇਆ ਦੇ ਨਜ਼ਦੀਕ ਪਿੰਡ ਭਦੀ ਜਗੀਰ ਵਿਖੇ ਸਰਕਾਰੀ ਹਾਈ ਸਕੂਲ ਵਿੱਚ ਸੁਖਵਿੰਦਰ ਸਿੰਘ, ਸੈਂਟਰ ਹੈੱਡ ਟੀਚਰ, ਭਦੀ ਜਗੀਰ, ਬਲਾਕ ਨੰਬਰ ਦੋ ਗੁਰਾਇਆ ਵਿੱਚ ਸੇਵਾ ਨਿਭਾ ਰਿਹਾ ਹੈ। ਅੱਜ ਦਿਵਿਆਂਗ ਬੱਚਿਆਂ ਨੂੰ ਇਨਾਮ ਦਿੱਤੇ ਗਏ। ਇਹ ਇਨਾਮ ਸਿੱਖਿਆ ਵਿਭਾਗ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼੍ਰੀਮਤੀ ਸੁਖਦੇਵ ਕੌਰ, ਜ਼ਿਲ੍ਹਾ ਅਫਸਰ ਰਾਮਪਾਲ ਜੀ ਹਦਾਇਤਾਂ ਅਨੁਸਾਰ ਇਹਨਾਂ ਬੱਚਿਆਂ ਨੂੰ ਵੀ ਆਮ ਬੱਚਿਆਂ ਵਾਂਗ ਆਨਲਾਈਨ ਪੜ੍ਹਾਈ ਕਰਵਾਈ ਜਾਂਦੀ ਹੈ। ਬੀਤੇ ਦਿਨ ਇਹਨਾਂ ਬੱਚਿਆਂ ਦਾ ਡਰਾਇੰਗ ਤੇ ਸਲੋਗਨ ਦਾ ਮੁਕਾਬਲਾ ਕਰਾਇਆ ਗਿਆ। ਦਿਵਿਆਂਗ ਬੱਚਿਆਂ ਨੇ ਹਿੱਸਾ ਲਿਆ ਅਤੇ ਵਧੀਆ ਪ੍ਰਦਰਸ਼ਨ ਕੀਤਾ ਤੇ ਇਹਨਾਂ ਨੂੰ ਇਨਾਮ ਦਿੱਤੇ ਗਏ। ਸਾਡੇ ਦਫ਼ਤਰ ਵਿੱਚ ਅਧਿਆਪਕ ਰਛਪਾਲ ਕੌਰ, ਬਲਾਕ ਪੱਧਰ ਆਈ I T Parveen Sandhu ਤੇ ਅਸ਼ੋਕ ਜੀ, ਇਹਨਾਂ ਦੀ ਰਹਿਨੁਮਾਈ ਹੇਠ ਕਰਾਇਆ ਜਾਂਦਾ ਹੈ। ਰਛਪਾਲ ਕੌਰ ਨੇ ਕਿਹਾ, ਆਉਣ ਵਾਲੇ ਸਮੇਂ ਵਿੱਚ ਇਹ ਬੱਚੇ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਗੇ। ਭਦੀ ਜਗੀਰ ਵਿਖੇ ਇਹਨਾਂ ਦਾ ਸੈਂਟਰ ਹੈ। ਬਾਕੀ ਬੱਚਿਆਂ ਵਾਂਗ ਸਿੱਖਿਆ ਲੈਣ ਲਈ ਕਾਬਲ ਬਣਾਉਂਦੇ ਹਨ, ਨਾਲ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਟ੍ਰੇਨਿੰਗ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਸਕੂਲ ਵਿੱਚ ਭੇਜਿਆ ਜਾਂਦਾ ਹੈ। ਇਹ ਅੱਗੇ ਜਾ ਕੇ ਆਮ ਬੱਚਿਆਂ ਵਾਂਗ ਪੜ੍ਹਾਈ ਕਰਦੇ ਹਨ। ਇਸੇ ਤਰ੍ਹਾਂ ਜੋ ਇਹਨਾਂ ਬੱਚਿਆਂ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਜਾਂ ਸਰਕਾਰ ਕਰ ਰਹੀ ਹੈ, ਇਹਨਾਂ ਬੱਚਿਆਂ ਦੀ ਅਸੀਂ ਪੂਰੀ ਸਪੋਰਟ ਕਰ ਰਹੇ ਹਾਂ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਅ, ਮੈਂ ਸੁਖਵਿੰਦਰ ਸਿੰਘ, ਸੈਂਟਰ ਹੈੱਡ ਟੀਚਰ, ਭਦੀ ਜਗੀਰ, ਬਲਾਕ ਗੁਰਾਇਆ ਦੋ ਅ, ਦੇ ਵਿੱਚ ਸੇਵਾ ਨਿਭਾ ਰਿਹਾ ਹਾਂ। ਅੱਜ ਜੋ ਬੱਚਿਆਂ ਨੂੰ ਇਨਾਮ ਦਿੱਤੇ ਗਏ ਨੇ, ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਅਸੀਂ ਦਿਵਿਆਂਗ ਜਾਂ ਸੀ ਡਬਲਿਊ ਐਸ ਐਨ ਬੱਚਿਆਂ ਦਾ ਨਾਮ ਦਿੰਦੇ ਹਾਂ। ਅੱਜ ਇਸ ਸਕੂਲ ਦੇ ਵਿੱਚ ਇਹਨਾਂ ਨੂੰ ਇਨਾਮ ਦੇਣ ਦਾ ਜਿਹੜਾ ਪਰਪਸ ਹੈ, ਉਹ ਸਾਡੇ ਸਿੱਖਿਆ ਵਿਭਾਗ ਵੱਲੋਂ ਅ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼੍ਰੀਮਤੀ ਸੁਖਦੇਵ ਕੌਰ ਜੀ ਅਤੇ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਰਾਮਪਾਲ ਜੀ ਦੀਆਂ ਹਦਾਇਤਾਂ ਤੇ ਇਹਨਾਂ ਬੱਚਿਆਂ ਨੂੰ ਵੀ ਆਮ ਬੱਚਿਆਂ ਦੇ ਵਾਂਗ ਆਨਲਾਈਨ ਐਜੂਕੇਸ਼ਨ ਦਿੱਤੀ ਗਈ ਤੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਬੱਚਿਆਂ ਦਾ ਡਰਾਇੰਗ ਅਤੇ ਸਲੋਗਨ ਦਾ ਮੁਕਾਬਲਾ ਕਰਵਾਇਆ ਗਿਆ ਸੀ, ਜਿਸ ਦੇ ਸੰਬੰਧ ਵਿੱਚ ਇਹਨਾਂ ਬੱਚਿਆਂ ਨੇ ਇਹਨਾਂ ਬੱਚਿਆਂ ਨੇ ਜੋ ਆਪਣੀ ਕਾਰਗੁਜ਼ਾਰੀ ਦਿਖਾਈ ਸੀ ਤੇ ਵਧੀਆ ਪ੍ਰ- ਆਪਣਾ ਪ੍ਰਦਰਸ਼ਨ ਕੀਤਾ ਆਪਣੀ ਸਿੱਖਿਆ ਦਾ, ਉਸ ਕਰਕੇ ਇਹਨਾਂ ਨੂੰ ਇਨਾਮ ਦਿੱਤਾ ਗਿਆ। ਇਸ ਦੇ ਵਿੱਚ ਯੋਗ ਭੂਮਿਕਾ ਨਿਭਾ ਰਹੇ ਨੇ ਸਾਡੇ ਇੱਥੋਂ ਕਲਸਟਰ ਦੇ ਵਿੱਚ ਅਧਿਆਪਕ, ਜਿਨ੍ਹਾਂ ਦਾ ਨਾਮ ਹੈ ਸ਼੍ਰੀਮਤੀ ਰਛਪਾਲ ਕੌਰ ਜੀ, ਤੇ ਸਾਡੇ ਬਲਾਕ ਪੱਧਰ ਤੇ I R T Shri Parveen Sandhu ji ਤੇ ਸ਼੍ਰੀ ਅਸ਼ੋਕ ਜੀ, ਉਹਨਾਂ ਦੀਆਂ ਜਿਹੜੀਆਂ ਰਹਿਨੁਮਾਈਆਂ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਤੇ ਸਿੱਖਿਆ ਵਿਭਾਗ ਦੇ ਸਾਡੇ ਉੱਚ ਅਧਿਕਾਰੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਬਹੁਤ ਸਾਰੀਆਂ ਵਧਾਈਆਂ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਦੇ ਮਾਤਾ ਪਿਤਾ ਸਾਹਿਬਾਨ ਨੂੰ ਜੀ। ਧੰਨਵਾਦ ਜੀ।
ਸਰ, ਮੇਰਾ ਨਾਮ ਰਛਪਾਲ ਕੌਰ ਹੈ। ਮੈਂ ਐਜ਼ ਏ ਆਈ ਵਲੰਟੀਅਰ ਸਰਕਾਰੀ ਪ੍ਰਾਇਮਰੀ ਸਕੂਲ ਭਦੀ ਜਗੀਰ ਵਿਖੇ ਅ, ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ ਔਰ ਅੱਜ ਵਰਲਡ ਡਿਸੇਬਿਲਿਟੀ ਡੇ, ਮੀਨਸ ਕਿ ਤਿੰਨ ਦਸੰਬਰ ਦੇ ਮੌਕੇ ਤੇ ਅਸੀਂ ਬੱਚਿਆਂ ਨੂੰ ਇਨਾਮ ਵੰਡੇ ਹੈਗੇ ਆ। ਇਨਾਮ ਵੰਡਣ ਦਾ ਕਾਰਨ ਹੈਗਾ ਵੀ ਇਹਨਾਂ ਬੱਚਿਆਂ ਦੇ ਅਸੀਂ ਬਲਾਕ ਪੱਧਰੀ ਕੰਪੀਟੀਸ਼ਨ ਕਰਵਾਏ ਹੈਗੇ ਆ। ਇਹਨਾਂ ਦੇ ਵਿੱਚ ਬੱਚਿਆਂ ਨੇ ਆਪਣੀਆਂ ਜੋ ਜੋ ਵੀ ਕਹਿ ਲਓ ਵੀ ਜਿਹਦਾ ਸਲੋਗਨ ਕੀਤੇ ਸੀ, ਪੇਂਟਿੰਗ ਕੀਤੀ ਸੀ, ਇਹਨਾਂ ਦੇ ਸੰਬੰਧ ਵਿੱਚ ਬੱਚਿਆਂ ਦਾ ਅਸੀਂ ਹੌਸਲਾ ਅਫਜ਼ਾਈ ਕਰਨ ਦੇ ਵਾਸਤੇ ਅਸੀਂ ਇਹਨਾਂ ਨੂੰ ਇਹ ਇਨਾਮ ਜਿਹੜੇ ਹੈਗੇ ਆ ਉਹ ਦਿੱਤੇ ਹੈਗੇ ਆ, ਤਾਂ ਕਿ ਇਹ ਬੱਚੇ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਆਪ ਨੂੰ ਅੱਗੇ ਲੈ ਕੇ ਆਉਣ, ਆਪਣੇ ਜਿਹੜੇ ਹੁਨਰ ਆ ਉਹਨਾਂ ਨੂੰ ਸਾਡੇ ਸਭ ਦੇ ਸਾਹਮਣੇ ਪੇਸ਼ ਕਰਨ। ਇਹ ਭਾਵੇਂ ਬੱਚੇ ਦਿਵਿਆਂਗ ਹੈਗੇ ਆ, ਪਰ ਫਿਰ ਵੀ ਇਹ ਬੱਚੇ ਜਿਹੜੇ ਹੈਗੇ ਬਹੁਤ ਜ਼ਿਆਦਾ ਕਾਬਿਲ ਹੈਗੇ ਆ ਅਤੇ ਇਹਨਾਂ ਬੱਚਿਆਂ ਦਾ ਭਵਿੱਖ ਜਿਹੜਾ ਸਵਾਰਨ ਦੇ ਲਈ ਅਸੀਂ ਆਪਣੇ ਵੱਲੋਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਸਾਰੇ ਟੀਮ ਵਰਕ ਕਰ ਰਹੇ ਹਾਂ। ਅਸੀਂ ਭੱਦੀ ਜਗੀਰ ਵਿਖੇ ਇਹਨਾਂ ਬੱਚਿਆਂ ਦਾ ਸੈਂਟਰ ਚੱਲ ਰਿਹਾ, ਜਿੱਥੇ ਅਸੀਂ ਇਹਨਾਂ ਬੱਚਿਆਂ ਨੂੰ ਬਾਕੀ ਬੱਚਿਆਂ ਦੇ ਨਾਲ ਸਿੱਖਿਆ ਲੈਣ ਦੇ ਕਾਬਿਲ ਬਣਾਉਂਦੇ ਹਾਂ। ਅਸੀਂ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ ਔਰ ਟ੍ਰੇਨਿੰਗ ਤੋਂ ਬਾਅਦ ਅਸੀਂ ਇਹਨਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜ ਦਿੰਦੇ ਹੈਗੇ ਆ ਅਤੇ ਇਹ ਬੱਚੇ ਜਿਹੜੇ ਹੈਗੇ ਆ ਅੱਗੋਂ ਜਾ ਕੇ ਨੋਰਮਲ ਬੱਚਿਆਂ ਦੇ ਨਾਲ ਆਪਣੀ ਐਜੂਕੇਸ਼ਨ ਜਿਹੜੀ ਆ ਉਹ ਲੈਂਦੇ ਹੈਗੇ ਆ। ਇਸ ਤਰ੍ਹਾਂ ਇਹਨਾਂ ਬੱਚਿਆਂ ਦੇ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਜਾਂ ਸਰਕਾਰ ਕਰ ਰਹੀ ਆ, ਅਸੀਂ ਪੂਰੀ ਤਰ੍ਹਾਂ ਇਹਨਾਂ ਬੱਚਿਆਂ ਨੂੰ ਆਪਣੀ ਸਪੋਰਟ ਦੇ ਰਹੇ ਹਾਂ ਜੀ।